ਜ਼ਿਲ੍ਹਾ ਜਲੰਧਰ ਦਿਹਾਤੀ ਦੇ ਮਾਨਯੋਗ ਐਸਐਸਪੀ ਸਰਦਾਰ ਹਰਕਮਲਪ੍ਰੀਤ ਸਿੰਘ ਖੱਖ ਵੱਲੋਂ ਜ਼ਿਲ੍ਹੇ ਅੰਦਰ ਹਰ ਤਰ੍ਹਾਂ ਦੇ ਕ੍ਰਾਈਮ ਨੂੰ ਨਕੇਲ ਪਾਉਣ ਲਈ ਉਪਰਾਲੇ ਕੀਤੇ ਜਾ ਰਹੇ ਹਨ। ਕੱਲ ਥਾਣਾ ਸ਼ਾਹਕੋਟ ਦੀ ਪੁਲਿਸ ਨੂੰ ਇੱਕ ਖੁਫੀਆ ਇਨਫੋਰਮੇਸ਼ਨ ਮਿਲੀ ਸੀ ਕਿ ਪਿੰਡ ਕੋਹਾੜ ਕਲਾਂ ਵਿਖੇ ਇੱਕ ਗੋਡਾਊਨ ਦੇ ਵਿੱਚ ਇੱਕ ਜਾਲੀ ਨਸ਼ਾ ਛੁਡਾਊ ਕੇਂਦਰ ਜਿਹੜਾ ਚਲਾਇਆ ਜਾ ਰਿਹਾ, ਜੋ ਕੱਲ ਉਹਨੂੰ ਇਸੇ ਇਨਫੋਰਮੇਸ਼ਨ ਆਉਣ ਤੇ ਮੁੱਖ ਅਫਸਰ ਥਾਣਾ ਸ਼ਾਹਕੋਟ, ਸਿਵਲ ਹਸਪੀਟਲ ਤੋਂ ਡਾਕਟਰ ਦੀ ਟੀਮ ਅਤੇ ਬੀਡੀਓ ਸ਼ਾਹਕੋਟ, ਇਹ ਤਿੰਨੇ ਆਫੀਸਰ ਮੌਕੇ ਤੇ ਪਹੁੰਚੇ ਤੇ ਦੇਖਿਆ ਕਿ ਸ਼ਾਹਕੋਟ ਜਿਹੜਾ ਪਿੰਡ ਕੋਹਾੜ ਕਲਾਂ ਹੈ, ਉਹਦੇ ਪਿੰਡ ਦੇ ਇੱਕ ਫਿਰਨੀ ਤੇ ਸੱਜੇ ਹੱਥ ਇੱਕ ਬਹੁਤ ਵੱਡਾ ਗੋਡਾਊਨ ਜੋ ਅਣਪੇਂਟ ਬਿਲਡਿੰਗ ਹੈਗੀ ਹੈ, ਉਹਨੂੰ ਉਹ ਦੇਖਿਆ ਤੇ ਉਹਦੇ ਸ਼ਟਰ ਲੱਗੇ ਹੋਏ ਆ ਤੇ ਇੱਕ ਛੋਟਾ ਜਿਹਾ ਦਰਵਾਜ਼ਾ ਰੱਖਿਆ ਹੈ। ਉਸ ਬਿਲਡਿੰਗ ਦੇ ਅੰਦਰ ਅੱਗੇ ਇੱਕ ਬਹੁਤ ਵੱਡਾ ਹਾਲ ਹੈ। ਇਸ ਹਾਲ ਦੇ ਵਿੱਚ ਕੋਈ ਖਿੜਕੀ, ਕੋਈ ਦਰਵਾਜ਼ਾ ਨਹੀਂ ਹੈ, ਸਿਰਫ ਛੋਟੇ ਐਗਜ਼ੌਸਟ ਫੈਨ ਲਾਏ ਗਏ ਆ। ਉਹਦੇ ਵਿੱਚ 17 ਬੰਦੇ ਜਿਹੜੇ ਉੱਥੇ ਜ਼ਮੀਨ ਤੇ ਦਰੀ ਵਿਛਾ ਕੇ ਤੇ ਉਹ ਲੰਮੇ ਪਾਏ ਹੋਏ ਸੀ। ਇਸ ਹਸਪੀਟਲ ਜਿਹੜਾ ਇਹਨਾਂ ਨੇ ਡਰੱਗ ਐਡਿਕਸ਼ਨ ਸੈਂਟਰ ਖੋਲ੍ਹਿਆ, ਜਿਹੜਾ ਬੱਚੇ ਐਡਮਿਟ ਕਰਾਏ ਆ, ਉਹ ਗੁਰਮਤਿ ਵਿੱਦਿਆ ਨਾਂ ਦਾ ਸੰਸਥਾ ਖੋਲ੍ਹ ਕੇ ਚਲਾਇਆ, ਜਦੋਂ ਕਿ ਇਹਨਾਂ ਕੋਲੇ ਇਸ ਨੂੰ as a drug addiction centre ਨਾਂ ਦੀ ਕੋਈ ਇਹਨਾਂ ਕੋਲੇ ਲਾਇਸੈਂਸ, ਕੋਈ ਪਰਮਿਟ ਨਹੀਂ ਸੀ। ਔਰ ਉੱਥੋਂ ਦੇ ਹਾਲਾਤ ਇਸ ਤਰ੍ਹਾਂ ਸੀਗੇ ਕਿ ਜਿਵੇਂ ਇਹਨਾਂ ਨੂੰ ਬੰਦੀ ਬਣਾਇਆ ਗਿਆ। ਜਿਹੜਾ ਉਹਦਾ ਦਰਵਾਜ਼ਾ ਹੈ, ਉਹਦੇ ਤੇ ਵੀ ਇਹਨਾਂ ਨੇ ਜਿਵੇਂ ਹਵਾਲਾਤ ਦੇ ਦਰਵਾਜ਼ਾ ਇਸ ਤਰ੍ਹਾਂ ਉਹਨੂੰ ਬੰਦ ਕਰਕੇ ਸੰਗਲੀਆਂ ਨਾਲ ਲੋਕ ਲਾ ਕੇ ਇਹ ਸਾਰੇ ਲੋਕ ਜਿਹੜੇ ਬੰਦੀ ਬਣਾ ਕੇ ਰੱਖੇ ਹੋਏ ਸੀਗੇ ਔਰ ਨਾ ਹੀ ਉੱਥੇ ਕਿਸੇ ਨੂੰ ਮਿਲਣ ਦੀ ਆਗਿਆ ਸੀਗੀ ਇਹਨਾਂ ਦੀ। ਔਰ ਇਹਨਾਂ ਦੇ ਖਿਲਾਫ ਜਿਹੜਾ ਕੱਲ ਇੱਕ ਮੁਕੱਦਮਾ ਜਿਹੜਾ ਦਰਜ ਕੀਤਾ ਗਿਆ 130 ਨੰਬਰ ਅੰਡਰ ਸੈਕਸ਼ਨ 318 ਜਿਮਨ 4, 127 ਜਿਮਨ 4, 223 BNS ਥਾਣਾ ਸ਼ਾਹਕੋਟ।
ਨਾ ਹੋਵੋ ਪਰੇਸ਼ਾਨ, ਸਾਰੇ ਇਲਮਾਂ ਦੀ ਕਾਟ ਮੇਰੇ ਕੋਲ। ਬੇਗਮ ਸ਼ਹਿਨਾਜ਼ ਜੀ, 25 ਸਾਲ ਦਾ ਤਜਰਬਾ, 9 ਇਲਮਾਂ ਦੀ ਤਾਕਤ। ਮੇਰੇ ਕੀਤੇ ਨੂੰ ਕੋਈ ਕੱਟ ਨਹੀਂ ਸਕਦਾ। ਮਨ ਚਾਹੇ ਪਿਆਰ ਲਈ ਮਾਤਾ ਪਿਤਾ ਨੂੰ ਮਨਾਉਣਾ, ਪਤੀ ਪਤਨੀ 'ਚ ਅਣਬਣ ਜਾਂ ਘਰੇਲੂ ਕਲੇਸ਼, ਨੌਕਰੀ ਜਾਂ ਕਾਰੋਬਾਰ ਵਿੱਚ ਰੁਕਾਵਟ, ਗ੍ਰੀਨ ਕਾਰਡ ਤੇ ਪੀਆਰ ਵਿੱਚ ਰੁਕਾਵਟ, ਵਸ਼ੀਕਰਨ, ਜਾਦੂ ਟੂਣਾ, ਗੁਪਤ ਵਸ਼ੀਕਰਨ ਕਰਵਾਓ, ਮਨ ਚਾਹਾ ਪ੍ਰੇਮੀ ਪ੍ਰੇਮਿਕਾ ਵਸ਼ ਵਿੱਚ ਕਰੋ, ਲਾਟਰੀ ਚਾਹੇ ਕੋਈ ਵੀ ਹੋਵੇ, ਜ਼ਰੂਰ ਨਿਕਲੇਗੀ। ਵਿਸ਼ਵਾਸ ਖੋ ਚੁੱਕੇ ਇੱਕ ਵਾਰ ਫੋਨ ਜ਼ਰੂਰ ਕਰੋ ਅਤੇ ਸੱਚਾਈ ਜਾਣੋ। ਤੁਹਾਡਾ ਵਿਸ਼ਵਾਸ ਟੁੱਟਣ ਨਹੀਂ ਦੇਵਾਂਗੀ। ਬੇਗਮ ਸ਼ਹਿਨਾਜ਼ ਜੀ, ਸੰਪਰਕ ਕਰੋ 8725040658, 8725040658।